ਮੇਰੀ ਗੱਲ ਸੁਣੋ ਜੀ, ਆਹ ਦੇਖ ਲਓ ਪਿੰਡ 'ਚ ਕਿੰਨਾ ਕੁਝ ਹੋਈ ਜਾਂਦਾ। ਕਰਤਾਰੋ ਤੇ ਬੂਟੇ ਨੇ ਦੇਖ ਲੈ ਕੀ ਕੁਛ ਕਰ ਰੱਖਿਆ, ਸ਼ਰੇਆਮ ਚਿੱਟਾ ਵੇਚਦੇ ਹੈਗੇ। ਮੈਨੂੰ ਤਾਂ ਐਂ ਡਰ ਆ ਵੀ ਕੱਲ ਨੂੰ ਆਪਣੇ ਜਵਾਕ ਨਾ ਲੱਗ ਜਾਣ।
ਉਹ ਬੂਟਾ ਤਾਂ ਹੈ ਹੀ ਇਹੋ ਜਿਹਾ, ਜਿੱਧਰ ਜਾਂਦਾ ਨਾ ਉਹਦਾ ਤਾਂ ਕੰਮ ਹੀ ਇਹ ਹੈ, ਕਿਤੇ ਨਸ਼ੇ ਵੇਚ ਲਏ, ਕਿਤੇ ਲੋਕ ਨਾਲ ਲੜ ਪਿਆ, ਕਿਤੇ ਕੁਛ ਕਦੇ ਕੁਛ। ਇਹ ਬੰਦਾ ਹੈ ਹੀ ਹੋਰ ਹਿਸਾਬ ਦਾ। ਤੂੰ ਮੇਰੀ ਗੱਲ ਸੁਣ, ਜਿਹੜੇ ਤੂੰ ਕਹਿੰਦੀ ਨਾ ਵੀ ਇਹ ਨਸ਼ੇ ਵੇਚਦੇ ਆ, ਤੇ ਆਪਾਂ ਹੁਣ ਕੀ ਕਰਨਾ ਚਾਹੀਦਾ?
ਉਹ ਮੈਂ ਤਾਂ ਐਂ ਕਹਿੰਦੀ ਸੀ ਕਿਤੇ ਥਾਣੇ 'ਚ ਜਾ ਕੇ ਲਿਖਾਇਆ ਉਹ ਵੀ ਬਹੁਤ ਮਾਹੌਲ ਖਰਾਬ ਕਰਦੇ ਨੇ।
ਉਹ ਨਹੀਂ ਨਹੀਂ, ਤੂੰ ਰਹਿਣ ਦੇ, ਆਪਾਂ ਕੋਈ ਥਾਣੇ ਠੂਣੇ ਨਹੀਂ ਜਾਣਾ। ਇਹ ਜਿਹੜੇ ਬੰਦੇ ਹੁੰਦੇ ਨਾ ਇਹੋ ਜਿਹੇ, ਇਹਨਾਂ ਦੇ ਹਰੇਕ ਥਾਂ ਲਿੰਕ ਹੁੰਦੇ ਆ, ਆਪਾਂ ਕਿਸੇ ਨਾਲ ਦੁਸ਼ਮਣੀ ਨਹੀਂ ਪਾ ਸਕਦੇ। ਤੂੰ ਚੁੱਪ ਕਰਕੇ ਬਸ ਟਿਕੀ ਰੱਜਣ ਦੇ, ਜਿਵੇਂ ਹੋਈ ਜਾਂਦਾ ਹੋਈ ਜਾਣ ਦੇ, ਆਪਣੇ ਤੇ ਗੱਲ ਆਊਗੀ, ਇਸ ਪਾਸੇ ਤੂੰ ਨਾ ਹੀ ਝਾਕ।
ਜੀ ਮੈਨੂੰ ਤਾਂ ਐਂ ਡਰ ਲੱਗਦਾ ਜੇ ਜਵਾਕ ਇਸ ਕੰਮ 'ਚ ਪੈ ਗਏ ਫੇਰ ਕੀ ਕਰਾਂਗੇ ਆਪਾਂ? ਆਪਾਂ ਸਾਰੀ ਉਮਰ ਦੇ ਪੱਟੇ ਜਾਵਾਂਗੇ।
ਉਹ ਨਹੀਂ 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 ਨਹੀਂ, ਜਵਾਕ ਨਹੀਂ ਪੈਂਦੇ। ਬੱਚਿਆਂ ਨੂੰ ਚੰਗੇ ਸੰਸਕਾਰ ਦਿੱਤੇ ਹੋਣ, ਹੈਂ, ਚੰਗਾ ਸਮਝਾਇਆ ਹੋਵੇ, ਭਾਈ ਇਸ ਪਾਸੇ ਜਾਣਾ, ਇਸ ਪਾਸੇ ਨਹੀਂ ਜਾਣਾ, ਫਿਰ ਬੱਚੇ ਕਿਵੇਂ ਜਾਣਗੇ ਉੱਧਰ?
ਸੰਸਕਾਰ ਤਾਂ ਚੰਗੇ ਦਿੱਤੇ ਆਪਾਂ, ਕਿਹੜਾ ਮਾੜੇ ਦਿੱਤੇ ਆ, ਪਰ ਫੇਰ ਵੀ ਮਾਂ ਦਾ ਦਿਲ ਆ, ਡਰਦਾ ਤਾਂ ਰਹਿੰਦਾ ਹੀ ਆ ਵੀ ਐਂ ਨਾ ਹੋ ਜੇ ਬੱਚਿਆਂ ਨਾਲ।
ਹੂੰ। ਨਹੀਂ, ਕੋਈ ਨਹੀਂ ਕੋਈ ਨਹੀਂ, ਤੂੰ ਚਿੰਤਾ ਨਾ ਕਰ, ਤੂੰ ਚਾਹ ਬਣਾ ਕੇ ਲੈ ਕੇ ਆ ਜਾ, ਜਾ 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 ਕੇ ਲੈ ਕੇ।
ਚੱਲ ਕੋਈ ਗੱਲ ਨਹੀਂ, ਜਿਹੜੀ ਗੱਲ ਮੇਰੇ ਦਿਲ ਦਾ ਡਰ ਸੀ ਉਹ ਦੱਸਤਾ ਮੈਂ, ਬਾਕੀ ਤੁਹਾਡੀ ਲਿਆਉਣੀ ਆ ਮੈਂ ਚਾਹ।
ਹਾਂ, ਕੋਈ ਨਹੀਂ ਕੋਈ ਨਹੀਂ, ਕੁਛ ਨਹੀਂ ਹੁੰਦਾ, ਜਾ। ਹਾਂ, ਸ਼ਾਬਾਸ਼।
ਚੰਗਾ।
ਗੱਲ ਤਾਂ ਇਹਦੀ ਠੀਕ ਹੈ, ਕੀ ਕੀਤਾ ਜਾਵੇ? ਇਹ ਸਾਲੇ ਹਾਈ ਲਫੰਡਰ ਜੇ ਇਹ, ਜੇ ਇਹਨਾਂ ਨਾਲ ਕੋਈ ਗੱਲਬਾਤ ਕਰਦੇ ਆ ਤਾਂ ਇਹਨਾਂ ਨੇ ਪੁੱਠੀ ਪਾ ਲੈਣੀ ਹੈ ਗੱਲ। ਚਲੋ ਦੇਖਦੇ ਹਾਂ।
ਆਹੋ ਕਾਕੇ, ਬਸ ਆ ਗਈ ਆ ਗਈ। ਸਮਾਨ ਦਾ ਤਾਂ ਪੂਰਾ ਬੰਦੋਬਸਤ ਕਰ ਲਿਆ ਮੈਂ। ਬਸ ਤੂੰ 10 ਮਿੰਟ ਖੜ, ਹੁਣੇ ਆ ਗਈ।
ਭੈਣੇ ਤੜਕੇ ਨਿਕਲ ਜਾਂਦੀ ਆ, ਆਥਣੇ ਵੜਦੀ ਆ ਘਰੇ, ਭੋਰਾ ਸ਼ਰਮ ਨਹੀਂ ਮੰਨਦੀ।
ਆ ਜਾ, ਆਪਾਂ ਕੀ ਕਰਨਾ ਹੈਗਾ, ਬੋਲਿਆ ਹੋ ਜਿਹੜਾ ਕੁਛ ਕਰੂਗਾ ਭਰੂਗਾ ਆਪੇ। ਹਾਂ, ਲੈ ਆ ਜਾ।
ਆ ਕਿਵੇਂ ਜੱਗਿਆ?
ਓਏ ਵਧੀਆ ਬਾਈ, ਧਰਮ ਨਾਲ ਮਾਲ ਬਹੁਤ ਵਧੀਆ ਸੀ ਓਏ।
ਹਾਂ ਯਾਰ, ਮਾਲ ਕਰਤਾਰੋ ਵਾਲਾ ਲੱਗਦਾ ਉਹੀ ਹੈ ਨਾ?
ਓਏ ਉਹੀ ਆ, ਉਹੀ ਆ।
ਹੈ ਆ ਮੇਰੀ ਗੱਲ ਸੁਣ, ਮੇਰੇ ਮਾਲ ਚ ਕੀ ਇਹੋ ਜਿਹਾ ਸੀਗਾ, ਤੂੰ ਮੈਥੋਂ ਮੰਗਾਉਣੋਂ ਹਟ ਗਿਆ ਯਾਰ।
ਉਹ ਪਤੰਦਰਾ ਤੂੰ ਪਤਾ ਨਹੀਂ ਕਿਹੋ ਜਿਹਾ ਦੇ ਦੇਣਾ ਚੱਕ ਕੇ। ਕਰਤਾਰੋ ਦਾ ਮਾਲ ਨਾ ਇੱਕ ਨੰਬਰ ਆਉਂਦਾ, ਇੱਕ ਨੰਬਰ। ਜੇ ਤੂੰ ਵਧੀਆ ਦੇ ਦੇਂਗਾ ਤੇਥੋਂ ਲੈ ਲਿਆ ਕਰਾਂਗੇ।
ਮੈਨੂੰ ਤਾਂ ਸੱਟ ਸੱਟ ਹੋ ਗਿਆ ਲੱਗਦਾ ਯਾਰ। ਹੈ ਬੜਾ ਬਿਲਿਆ ਹੈ।
ਹਾਂ, ਬਾਹਲਾ ਵੀ ਲੈ।
ਹੋਰ ਬਾਈ ਕੀ ਹਾਲ ਆ?
ਉਹ ਠੀਕ ਹੈ, ਠੀਕ ਹੈ, ਕਿਵੇਂ ਆ?
ਕਿਉਂ ਭਰਾਵਾ ਆਪਦੀ ਜ਼ਿੰਦਗੀ ਖਰਾਬ ਕਰਦੇ ਆ ਯਾਰ?
ਓ ਯਾਰ ਜ਼ਿੰਦਗੀ, ਮੇਰੀ ਗੱਲ ਸੁਣ, ਹੁਣ ਇਹਨੂੰ ਜੇ ਆਪਾਂ ਕਿੰਨਾ ਸਮਝਾਇਆ ਯਾਰ, ਮੈਂ ਕਿਹੜਾ ਨੂੰ ਲਾਉਣਾ ਹੈ? ਇਹ ਤਾਂ ਹਾਂ।
ਨਹੀਂ ਮਾੜੀ ਗੱਲ ਆ ਇਹਦੀ ਵਿਚਾਰੇ ਦੀ, ਨਾਲੇ ਆਪਦੀ ਜ਼ਿੰਦਗੀ ਖਰਾਬ ਕਰਦਾ ਗਾ, ਨਾਲੇ ਆਪਦੇ ਜਵਾਕ ਰੋਲੂਗਾ।
ਓਏ ਭਰਾਵਾ, ਚਿੱਟਾ ਪੀਂਦਾ, ਮੈਂ ਤੈਨੂੰ ਰੋਕਣ ਆਇਆ ਸੀ। ਤੈਨੂੰ ਤਾਂ ਮੇਰੇ ਬਾਰੇ ਪਤਾ ਹੀ ਹੈ।
ਆ ਹਾਂ ਬਈ।
ਹੈ ਆਪਾਂ ਤਾਂ ਜਮਾਂ ਸਾਫ ਸੁਥਰੇ ਬੰਦੇ ਆ ਬਾਈ, ਆਪਾਂ ਤਾਂ ਜੇ ਕੋਈ ਚਿੱਟਾ ਪੀਂਦਾ ਹੈ, ਉਹਨੂੰ ਹਟਾਉਂਦੇ ਆ।
ਉਹ ਕਿਉਂ ਝੂਠ ਬੋਲਦਾ ਪਤੰਦਰਾ?
ਉਹ ਤੂੰ ਜਾ ਜਾ, ਇਹ ਭਕਾਈ ਮਰੀ ਜਾਂਦਾ ਯਾਰ, ਇਹ ਪਤਾ ਨਹੀਂ ਕੀ ਕੀ ਬੋਲੂਗਾ ਇਹ ਤੂੰ।
ਤੇਥੋਂ ਤਾਂ ਮੈਂ ਲੈ ਕੇ ਆਉਂਦਾ ਹਾਂ।
ਮਰੋ ਭਰਾਵਾ, ਆਪਾਂ ਨੂੰ ਕੀ ਹੈ ਜਦੋਂ।
ਹਾਂ, ਜਾ ਜਾ। ਮੇਰੀ ਗੱਲ ਸੁਣ ਓਏ, ਕਿਉਂ ਮੇਰੇ ਪਰਦੇ ਜਗਦਾ ਯਾਰ? ਇੱਕ ਤਾਂ ਮੈਂ ਤੈਨੂੰ ਤੇਰੀ ਤੋੜ ਲੱਗਣ ਤੇ ਤੈਨੂੰ ਸਮਾਨ ਦਿੰਦਾ ਹੈ, ਉਹ ਵੀ ਧਾਰ ਸੁਧਾਰ ਹੈ। ਜੋ ਮੁੰਡੇ ਕੋਲੇ ਗੱਲ ਕਰਤੀ, ਸਾਰੇ ਪਿੰਡ 'ਚ ਗੱਲ ਪਤਾ ਲੜਾ ਦੂਗਾ ਉਹ।
ਓਏ ਫਿਰ ਮੇਰਾ ਕੋਈ ਚੱਕਰ ਨਹੀਂ, ਤੈਨੂੰ ਤਾਂ ਆਪਦੀ ਇੱਜ਼ਤ ਦੀ ਪੈ ਗਈ।
ਓ ਯਾਰ ਤੂੰ ਭਰਾਵਾ ਮਰ, ਠੀਕ ਹੈ? ਮੈਂ ਤਾਂ ਤੇਥੋਂ ਪਾਸਾ ਪਾਸੇ ਚੰਗਾ, ਲੋੜ ਹੀ ਨਹੀਂ ਯਾਰ।
ਓਏ ਥੋੜਾ ਜਿਹਾ ਮਾਲ ਤਾਂ ਦੇ ਜਾ।
ਉਹ ਨਹੀਂ ਨਹੀਂ, ਲੋੜ ਹੀ ਨਹੀਂ ਯਾਰ। ਨਾ ਮੈਂ ਸਮਾਨ ਮੰਗੀ ਕਰਤਾ ਦਾ ਸਮਾਨ ਲੈ ਲੈ, ਠੀਕ ਹੈ ਨਾ?
ਓਏ ਨਾ ਨਾ ਵੀਰ ਬਣ ਕੇ ਐ ਨਾ ਕਰ।
ਉਹ ਨਹੀਂ ਨਹੀਂ, ਉਹ ਜਾ ਯਾਰ, ਜਾ ਯਾਰ।
ਉਹ ਗੱਲ ਦਾ ਸੁਣ ਲਾ। ਓ ਯਾਰ ਗੁੱਸਾ ਕਰ।
ਹੈਲੋ।
ਹਾਂ ਗਰਾਰੀ, ਕਿਵੇਂ ਐ?
ਵਧੀਆ ਵਧੀਆ, ਹੋ ਠੀਕ ਹੈ ਕਰਤਾਰੋ?
ਮੈਂ ਤਾਂ ਠੀਕ ਐ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੇ ਮੇਰੇ ਕੋਲ ਤਾਂ ਮਾਲ ਥੋੜਾ ਰਹਿ ਗਿਆ ਤੇ ਤੂੰ ਫੜਾ ਕੇ ਨਾ ਗਿਆ।
ਹਾਂ। ਨਾ ਗਿਆ।
ਮੇਰੇ ਕੋਲ ਤਾਂ ਤੂੰ ਲਾ ਲਾ ਵੀ 3 ਕੁ ਤੋਲੇ ਹੋਣਗੇ।
ਤੈਨੂੰ ਤਾਂ ਥੋੜੇ ਹੈਗੇ ਆ ਪੈਸੇ ਵੀ, ਇੱਧਰ ਆਪਾਂ ਨੂੰ ਬਹੁਤ ਲੋੜ ਹੈ। ਗੱਡੀ ਦੀ ਕਿਸ਼ਤ ਭਰਨੀ ਹੈ, ਫਲੈਟ ਦੀ ਕਿਸ਼ਤ ਭਰਨੀ ਹੈ, ਬਾਕੀ ਜਵਾਕਾਂ ਦੀ ਫੀਸ ਭਰਨੀ ਹੈ।
ਵੇ
ਤੇ ਪੈਸਾ ਐਤਕੀ ਮੈਨੂੰ ਘੱਟੋ ਘੱਟ ਮਹੀਨੇ ਦੇ ਵਿੱਚ 2 ਲੱਖ ਰੁਪਏ ਚਾਹੀਦਾ ਹੈ।
ਮੈਂ ਤਾਂ ਤੈਨੂੰ ਐਂ ਕਿਹਾ ਸੀ, ਮੈਨੂੰ ਮਾਲ ਫੜਾ ਜਾ ਜਿੰਨਾ ਮਰਜ਼ੀ, ਮੈਂ ਤਾਂ ਸਾਰੇ ਦਾ ਸਾਰਾ ਦੇ ਦੂੰਗੀ, ਤੂੰ ਬਸ ਮਾਲ ਲਿਆ ਕੇ ਦੇਣ ਵਾਲਾ ਬਣ।
ਹਾਂ। ਹਾਂ। ਅੱਛਾ।
ਹੁਣ ਮਾਲ ਮੈਂ ਕਿਵੇਂ ਲੈ ਕੇ ਆਵਾਂ?
ਮਾਲ ਤਾਂ ਮੈਂ ਮੰਗਾਇਆ ਯਾਰ, ਹੁਣ ਸ਼ਿਕੰਜਾ ਥੋੜਾ ਜਿਹਾ ਟਾਈਟ ਹੋਇਆ ਪਿਆ। ਕੱਲ ਆਪਣੀ ਇੱਕ ਗੱਡੀ ਫੜੀ ਗਈ ਮੁੰਡੇ ਦੀ ਨਾਲ ਦੇ ਦੀ।
ਅੱਛਾ।
ਤੇ ਹੁਣ ਚੱਕਰ ਇਹ ਹੈ ਵੀ ਗੱਲ ਉੜਦੀ ਉੜਦੀ ਸੁਣੀ ਹੈ ਵੀ ਬੂਟਾ ਤੇ ਕਰਤਾਰੋ ਇਕੱਠੇ ਕੰਮ ਕਰਦੇ ਆ। ਤੇ ਮੈਂ ਤਾਂ ਹਾਂ, ਸਹੁੰ ਲੱਗੇ, ਮੈਂ ਤਾਂ ਤੈਨੂੰ ਇਹੀ ਕਹਿਣਾ ਹੈ ਵੀ ਤੂੰ ਕੁਛ ਕੁ ਦਿਨਾਂ ਪਾਸਾ ਬਣਾ ਤੇ ਪਾਸਾ ਕਰ ਮੈਥੋਂ ਤੇ ਸ਼ੱਕ ਨਾ ਹੋਵੇ, ਠੀਕ ਹੈ ਨਾ?
ਸੌਂ ਖਾ। ਗੱਲ ਸੁਣ ਮੇਰੀ, ਮੈਂ ਤਾਂ ਤਾਂ ਹੀ ਕਰਕੇ ਕਿਸੇ ਕੋਲੇ ਨਹੀਂ ਜਾਂਦੀ, ਨਾ ਮੈਂ ਘਰੋਂ ਬਾਹਰ ਨਿਕਲਦੀ ਹਾਂ, ਮੈਂ ਤਾਂ ਇਕੱਲਾ ਮਾਲ ਦੇਣ ਵਾਸਤੇ ਬਾਹਰ ਨਿਕਲਦੀ ਹਾਂ ਘਰੋਂ।
ਹਾਂ। ਹਾਂ।
ਤੈਨੂੰ ਤਾਂ ਹੀ ਕਹਿੰਦੀ ਆ ਵੀ ਮੈਨੂੰ ਘਰੇ ਪਹੁੰਚਦਾ ਕਰਦੀ ਮਾਲ। ਨਾਲੇ ਰਹੀ ਗੱਲ, ਮੁੰਡੇ ਤਾਂ ਸਾਰੇ ਪਿੰਡ ਦੇ ਲਾ ਰੱਖੇ ਆ ਮੈਂ। ਵੇ ਤੇਰੀ ਆਵਾਜ਼ ਆਉਣੋਂ ਹਟ ਗਈ ਸੀ।
ਅਲੱਗ ਜਾ। ਹੈਲੋ।
ਹਾਂ ਹਾਂ। ਰੁੜ ਜਾਣੇ ਦੇ ਫੋਨ ਨੂੰ ਪਤਾ ਨਹੀਂ ਕੀ ਹੋਇਆ। ਕੱਟ।
ਆ ਯਾਰ, ਫੋਨ ਕੱਟਿਆ ਗਿਆ, ਦੁਬਾਰੇ ਲਾਉਂਦੇ ਆ। ਮੇਰਾ ਸਾਲਾ ਇਹ ਕਿਹੜਾ ਲੱਗਦਾ ਹੈ?
ਡਾਇਲ ਕੀਤਾ।
ਓਹੋ, ਕੀ ਹੋ ਗਿਆ ਸੀ ਵੇ? ਫੋਨ ਕੱਟਤਾ ਸੀ।
ਉਹ ਮੈਂ ਨਹੀਂ ਕੱਟਿਆ ਸੀ, ਰੇਂਜ ਦੀ ਪ੍ਰੋਬਲਮ ਹੈ। ਕਰਤਾਰੋ, ਮੇਰੀ ਗੱਲ ਸੁਣ।
ਅੱਛਾ। ਹਾਂ।
ਪਿੰਡ ਦੇ ਵਿੱਚ ਥੋੜ੍ਹਾ ਜਿਹਾ ਤੂੰ ਆਉਣਾ ਜਾਣਾ ਕਰਦੇ ਬੰਦ ਤੇ ਪਿੰਡ ਦੀਆਂ ਬੁੜੀਆਂ ਨੂੰ ਕੋਲੇ ਬਿਠਾਉਣਾ ਬੰਦ ਕਰ ਦੇ।
ਵੇ ਮੈਂ ਤਾਂ ਕਿਸੇ ਕੋਲੇ ਨਹੀਂ ਬਹਿੰਦੀ, ਨਾ ਮੈਂ ਬਿਠਾਵਾਂ। ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਤੂੰ ਬਸ ਮੇਰੇ ਕੋਲ ਸਮਾਨ ਪਹੁੰਚਦਾ ਕਰ ਦੇ। ਮੈਂ ਨਵੇਂ ਮੁੰਡੇ ਲਾਏ ਆ ਚਾਰ ਪੰਜ।
ਇਹ ਉਹ ਤਾਂ ਠੀਕ ਹੈ ਨਵੇਂ ਲਾਏ ਹੈ, ਪਰ ਕਿਸੇ ਨੇ ਤਾਂ ਚੁਗਲੀ ਕੀਤੀ ਹੈ ਨਾ। ਉਹ ਪਿੰਡ ਦੇ ਵਿੱਚ ਪੁਲਿਸ ਵਾਲੇ ਦੋ ਤਿੰਨ ਛਾਪੇ ਮਾਰ ਗਏ, ਕਹਿੰਦੇ ਵੀ ਤੁਹਾਡੇ ਪਿੰਡ 'ਚ ਕੋਈ ਚਿੱਟਾ ਵੇਚਦਾ।
ਅੱਛਾ। ਚਲ ਕੋਈ ਨਹੀਂ, ਹੁਣ ਮੈਂ ਗੌਰ ਰੱਖੂੰਗੀ ਇਸ ਗੱਲ ਦੀ।
ਉਹ ਤਾਂ ਪਤਾ ਕੀ ਹੈ, ਓਏ ਮੈਂ ਤੈਨੂੰ ਆ ਚਿੱਟੇ ਕੱਪੜੇ ਪਾ ਕੇ ਸਮਾਜ ਸੇਵੀ ਦਾ ਕੰਮ ਕਰੀ ਜਾਂਦਾ, ਉਹ ਲੋਕਾਂ ਨੂੰ ਆਇਆ ਵੀ ਸਮਾਜ ਸੇਵੀ ਹੈ, ਪਰ ਸਾਲਾ ਇਹ ਨਹੀਂ ਪਤਾ ਨਾ ਵੀ ਸਮਾਜ ਸੇਵੀ ਹੈ ਕਿ ਲੋਕਾਂ ਦੇ ਘਰ ਪੱਟਣ ਵਾਲਾ ਬੰਦਾ ਇਹ ਹੈ।
ਵੇ ਹੁਣ ਲੋਕਾਂ ਨੂੰ ਕੀ ਪਤਾ ਹੈ? ਜੇ ਸਰਕਾਰਾਂ ਚਾਹੁੰਦੀਆਂ ਹੋਣ ਚਿੱਟਾ ਬੰਦ ਹੋ ਜੇ ਤਾਂ ਹੀ ਹੋਊਗਾ। ਸਰਕਾਰਾਂ ਤਾਂ ਆਪ ਚਾਹੁੰਦੀਆਂ ਨੇ ਵੀ ਚਿੱਟਾ ਵਿਕੇ ਤਾਂ ਜੋ ਨੌਜਵਾਨੀ ਖਤਮ ਹੋਵੇ।
ਲੈ ਓਏ, ਆਪਾਂ ਨੌਜਵਾਨੀ ਤੋਂ ਕੀ ਲੈਣਾ ਹੈ? ਹੈਂ, ਤੂੰ ਰਾਜ ਕਰਦੀ ਹੈ ਰਾਜ, ਤੇ ਜੇ ਤੂੰ ਮੇਰੇ ਨਾਲ ਰਲ ਕੇ ਨਾ ਕੰਮ ਕਰੇਂਗੀ ਨਾ, ਤੇ ਨਾ ਤਾਂ ਤੂੰ ਕੁਛ ਕਰ ਸਕਦੀ ਹੈ ਤੇ ਨਾ ਮੈਂ ਕੁਛ ਕਰ ਸਕਦਾ, ਠੀਕ ਹੈ? ਵੱਧ ਤੋਂ ਵੱਧ ਹੁਣ ਤੂੰ ਮੁੰਡੇ ਤਾਂ ਪੱਟ ਲਏ, ਵੱਧ ਤੋਂ ਵੱਧ ਕੁੜੀਆਂ ਨੂੰ, ਹੋਰ ਕਾਲਜ ਵਾਲੀਆਂ ਕੁੜੀਆਂ ਜਿਹੜੀਆਂ ਹੈਗੀਆਂ ਨਾ ਜਾਂ ਬਠਿੰਡੇ ਰਹਿੰਦੀਆਂ ਅਜੀਤ ਰੋਡ ਤੇ, ਵੱਧ ਤੋਂ ਵੱਧ ਉਹਨਾਂ ਕੁੜੀਆਂ ਨੂੰ ਆਪਾਂ ਪੱਟਣ ਦੀ ਕੋਸ਼ਿਸ਼ ਕਰੀਏ। ਜਿੰਨਾ ਕੰਮ ਆਪਣੇ ਕੋਲੇ ਆਊਗਾ ਉਨੀ ਆਪਣੀ ਕਮਾਈ ਹੋਊਗੀ, ਸਮਝਦੀ ਹੈ ਨਾ?
ਵੇ ਮੈਂ ਤਾਂ ਸਮਝਦੀ ਆ। ਚੱਲ ਚੰਗਾ, ਤੂੰ ਐਂ ਕਰ ਫਿਰ, ਤੂੰ ਮੇਰੇ ਕੋਲ ਹੁਣ ਮਾਲ ਪਹੁੰਚਦਾ ਕਰਦੀ ਘਰੇ, ਮੈਂ ਕਿਤੇ ਨਾ ਜਾਵਾਂ ਨਾ ਕਿਸੇ ਕੋਲੇ ਆਵਾਂ।
ਚੱਲ ਫਿਰ ਮੈਂ ਕਰਦਾ, ਤੂੰ ਫੋਨ ਕੱਟ, ਮੈਂ MLA ਨੂੰ 8-10 ਲੱਖ ਰੁਪਏ ਦੀ ਦਿੰਦਾ ਹੈਗਾ, ਮਤਲਬ ਗੱਲਬਾਤ ਕਰਦਾ ਉਹਦੇ ਨਾਲ ਵੀ ਭਾਈ ਤੈਨੂੰ ਅਸੀਂ ਪੈਸੇ ਦੇ ਦਿਆਂਗੇ ਤੇ ਸਾਡਾ ਕੰਮ ਨਹੀਂ ਬੰਦ ਹੋਣਾ ਚਾਹੀਦਾ। ਤੇ ਬਾਕੀ ਮੈਨੂੰ ਇਹ ਦੱਸ ਵੀ SHO ਆਪਣੇ ਤੋਂ 50,000 ਰੁਪਏ ਮੰਗਦਾ ਸੀ ਹਫ਼ਤਾ, ਕਿਵੇਂ ਕਰੀਏ?
ਠੀਕ ਹੈ।
ਪਏ ਆ ਮਾੜੇ ਤੇਰੇ ਕੋਲ ਮਾੜੇ ਮੋਟੇ ਪੈਸੇ ਹੈਗੇ ਕਿ ਨਹੀਂ?
ਵੇ ਬਸ 10,000 ਰੁਪਏ ਦਊਗਾ, ਵੱਧ ਨਹੀਂ ਹੈਗਾ।
ਚੱਲ 10,000 ਤੂੰ ਕਰ ਦੇ, 40,000 ਮੈਂ ਕਰ ਦਿੰਦਾ, 50,000 ਰੁਪਏ ਆਪਾਂ ਦੇ ਕੇ ਆਪਣਾ ਮੱਥਾ ਡੰਮ ਦਾਂਗੇ, ਠੀਕ ਹੈ ਨਾ?
ਚੱਲ ਚੰਗਾ।
ਹਾਂ ਚੱਲ ਠੀਕ ਹੈ, ਮੈਂ ਥਾਣੇਦਾਰ ਨੂੰ ਫੋਨ ਕਰਦਾ, ਠੀਕ ਹੈ?
ਠੀਕ ਹੈ, ਪਹੁੰਚਦਾ ਕਰਦੀ ਮਾਲ।
ਹਾਂ ਮੈਂ ਕਰ ਦੂੰ, ਠੀਕ ਹੈ। ਕਿੱਦਾਂ ਯਾਰ ਮੇਰੇ ਸਾਲੇ ਨੂੰ ਨਾ ਹੁਣ SHO ਨੂੰ ਫੋਨ ਲਾਈ ਦੇ ਅੱਗੇ। ਹਾਂ ਜਨਾਬ, ਸਤਿ ਸ਼੍ਰੀ ਅਕਾਲ ਜੀ। ਹਾਂ ਜਨਾਬ, ਹਾਂਜੀ ਹਾਂਜੀ, ਬੂਟਾ ਬੋਲਦਾ। ਜਨਾਬ ਮਰਜ਼ੀ ਹੈ ਤੁਹਾਡੀ, ਹੁਣ ਤੁਸੀਂ ਬੰਦੇ ਭੇਜ ਕੇ ਗੇੜੇ ਮਰਵਾਓਗੇ? ਓਏ ਕੋਈ ਚੱਕਰ ਹੀ ਨਹੀਂ ਜੀ, ਤੁਸੀਂ ਪੈਸੇ ਦੀ ਕੀ ਗੱਲ ਕਰਦੇ ਹੋ, ਪੈਸੇ ਤੁਹਾਡੇ ਕੋਲੇ ਸ਼ਾਮ ਤੱਕ ਪਹੁੰਚਦੇ ਹੋ ਜਾਣਗੇ, ਠੀਕ ਹੈ? ਨਹੀਂ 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 ਨਹੀਂ, ਉਹ ਕਰਤਾਰੋ ਆਪਣੀ ਆਪਦੀ ਹੈ ਜੀ, ਉਹ ਕਿਹੜਾ ਬੇਗਾਨੀ ਹੈ ਕੋਈ। ਹਾਂ ਹਾਂ ਹਾਂ, ਬਸ ਦੇਖੋ ਜੀ, ਜੇ ਕਰਤਾਰੋ ਦਾ ਘਰ 'ਚ ਚਾਰ ਪੈਸੇ ਆਉਣਗੇ ਜਾਂ ਮੇਰੇ ਕੋਲੇ ਆਉਣਗੇ ਤਾਂ ਤੁਹਾਡੀ ਥੋੜੀ ਜੇਬ ਤਾਂ ਫੇਰ ਹੀ ਭਰੀ ਹੋਊਗੀ ਨਾ।
ਹਾਂ, ਸਾਡੇ ਬਾਰੇ ਮਾੜਾ ਮੋਟਾ ਸੋਚੋ ਤੇ ਅਸੀਂ ਤੁਹਾਡੇ ਨਾਲ ਹਾਂ। ਕੋਈ ਗੱਲ ਨਹੀਂ, ਤੁਹਾਨੂੰ 50,000 ਰੁਪਏ ਅਸੀਂ ਪਹੁੰਚਦਾ ਕਰ ਦਾਂਗੇ। ਹਾਂ, ਨਹੀਂ ਮੈਂ ਨਹੀਂ ਆਉਂਦਾ ਜੀ, ਆਪਣਾ ਬੰਦਾ ਆਊਗਾ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜਨਾਬ, ਓਕੇ ਜੀ। ਇੱਕਦਮ ਮੇਰੇ ਸਾਲੇ ਨੂੰ ਇਹਨਾਂ ਨੂੰ ਮਾਸ ਦੀ ਬੋਟੀ ਪਾਉਣੀ ਪੈਂਦੀ, ਇਹ ਕਿਹੜਾ ਘੱਟ ਹੈ, ਕੁੜੀ ਆਵੇ ਨਾ। ਨਹੀਂ ਬਾਈ ਯਾਰ, ਬਾਬਾ ਜੀ ਬਹੁਤ ਮਾੜੀ ਗੱਲ ਹੋਈ ਯਾਰ।
ਹੋਰ ਬਾਈ ਬਹੁਤ ਮਾੜੀ ਗੱਲ ਹੋਈ ਯਾਰ। ਇਹਨੂੰ ਮੈਂ ਬਹੁਤ ਸਮਝਾਇਆ ਸੀਗਾ ਪਰ ਕੰਜਰ ਦਾ ਸਮਝਿਆ ਨਹੀਂ, ਕੱਲਾ ਕੱਲਾ ਕਹਿ ਰਿਹਾ ਸੀਗਾ ਜਵਾਕ।
ਹੋਇਆ ਕੀ ਇਹਨੂੰ ਬਾਈ ਯਾਰ?
ਇਹ ਚਿੱਟੇ ਨਾਲ ਮਰਿਆ ਓਵਰਡੋਜ਼ ਨਾਲ ਬਾਈ।
ਓਹੋ ਹੋ
ਹੋਰ ਇਹਨੂੰ ਮੈਂ ਬਹੁਤ ਸਮਝਾਇਆ ਸੀ ਪਰ ਸਮਝਿਆ ਨਹੀਂ, ਇਹ ਉਦੋਂ ਲਾਈ ਜਾਂਦਾ ਸੀਗਾ।
ਓਹੋ, ਮੇਰਾ ਬਾਈ ਬਾਲੀ ਆ ਰਹੀ ਸੀ।
ਸਮਾਂ ਦੇਣੇ ਮੈਨੂੰ ਦਵਲਤਾ ਕਹਿੰਦਾ ਜਾ ਵੜੋ।
ਉਹ ਜੱਗੇ ਉੱਠ ਓਏ, ਉਹ ਜੱਗੇ ਬਾਈ। ਨਹੀਂ ਬਾਈ, ਮਾੜੀ ਮਾੜੀ ਗੱਲ ਹੋ ਗਈ ਯਾਰ।
ਮਾੜੀ ਵਰਗੀ ਬਾਣੀ ਬਾਈ।
ਓਏ ਮੈਂ ਯਾਰ ਕਿਹਨੂੰ ਬਣਾਉਂਗਾ ਓਏ, ਮੈਂ ਤਾਂ ਤੂੰ ਜਿਗਰੀ ਯਾਰ ਸੀ ਬਾਈ। ਓਏ ਉੱਠ ਓਏ, ਓ ਤੂੰ ਬੋਲਦਾ ਕਿਉਂ ਨਹੀਂ ਬਾਈ? ਓਏ ਓਏ ਚਿੱਟੇ ਨੇ ਕਿੰਨੇ ਘਰ ਪੱਟਦੇ। ਓਏ ਚਿੱਟਾ ਤਾਂ ਮੇਰੇ ਪੰਜਾਬ ਦੇ ਜੜਾਂ 'ਚ ਬਹਿ ਗਿਆ ਓਏ।
ਬਹੁਤ ਸਮਝਾਇਆ ਸੀ ਬਾਈ ਇਹਨੂੰ ਮੈਂ, ਪਰ ਨਹੀਂ ਸਮਝਿਆ ਇਹ।
ਬਾਈ ਮੈਂ ਵੀ ਬਹੁਤ ਸਮਝਾਇਆ ਸੀ ਬਾਈ, ਚਿੱਟਾ ਨਾ ਪੀਆ ਕਰ, ਚਿੱਟਾ ਨਾ ਪੀਆ ਕਰ ਬਾਈ।
ਮੈਂ ਇਹਨੂੰ ਉਦੋਂ ਹੀ ਕਿਹਾ ਸੀ, ਮੈਂ ਕਿਉਂ ਜਵਾਕ ਰੋਲਣੇ ਆ, ਇਹ ਕਹਿੰਦਾ ਬਾਈ ਸੋਨੂੰ ਕੀ ਪਤਾ ਇਹਦੇ ਬਾਰੇ।
ਹੁਣ ਬਾਈ ਐਂ ਕਰ, ਜਾ ਕੇ ਤੂੰ ਨਾ ਇਹਦੇ ਘਰੇ ਇੱਕ ਘਰ ਦੇ ਨੂੰ ਬੁਲਾ ਕੇ ਲਿਆ ਬੰਦੀ, ਮੈਂ ਸਾਂਭਦਾ ਬਾਈ।
ਠੀਕ ਹੈ ਬਾਈ, ਠੀਕ ਹੈ ਬਾਈ, ਮੈਂ ਜਾਣਾ ਚੱਲ।
ਹੈਂ ਹਾਂ ਵੀਰ ਬਣ ਕੇ ਤੂੰ ਐਂ ਕਰ, ਇਹਦੀ ਮਾਂ ਨੂੰ ਇੱਕਦਮ ਦੱਸੀ ਜਾ ਕੇ, ਹੈਂ, ਤੇ ਹੌਲੀ ਹੌਲੀ ਦੱਸਦੀ ਬਾਈ, ਠੀਕ ਹੈ?
ਠੀਕ ਹੈ ਬਾਈ, ਕੋਈ ਗੱਲ ਨਹੀਂ ਬਾਈ।
ਹਾਂ ਹਾਂ, ਘਰੇ ਜਾ ਕੇ ਦੱਸ ਕੇ ਵੀਰ ਬਣ ਕੇ, ਛੇਤੀ ਕਰ ਯਾਰ। ਸਾਡੇ ਬਣੀਓ ਸਾਲਾ ਕੋਈ ਕੱਲ ਨੂੰ ਮਰਦਾ ਅੱਜ ਮਰੇ, ਸਾਡੀ ਤਾਂ ਜੇਬ ਗਰਮ ਹੋਣੀ ਚਾਹੀਦੀ ਹੈ। ਉਹ ਨਾਲੇ ਸਾਡੀ ਤੇਰੇ ਨਾਲ ਕਦੀ ਯਾਰੀ ਸੀ? ਓਏ ਸਾਨੂੰ ਤਾਂ 100 ਡਰਾਮੇ ਕਰਨੇ ਪੈਂਦੇ ਆ ਚਿੱਟੇ ਕੱਪੜੇ ਪਾ ਕੇ।
ਜਿੰਨਾ ਚਿਰ ਕਰਤਾਰੋ ਨਾ ਚਾਹੇ, ਕਰਤਾਰੋ ਦੀ ਤਾਂ ਕੋਈ ਹਵਾ ਬੰਨੀ ਨਹੀਂ ਦੇਖ ਸਕਦਾ। ਲੈ ਬੇ ਬੂਟਿਆ, ਕਦੋਂ ਦੀ ਡੀਕੀ ਜਾਨੀ ਆ ਤੈਨੂੰ? ਤੈਨੂੰ ਕਿੰਨੇ ਵਾਰੀ ਕਹਿਤਾ ਵੀ ਸਮਾਨ ਮੇਰੇ ਕੋਲ ਟਾਈਮ ਨਾਲ ਪਹੁੰਚਾ ਦਿਆ ਕਰ।
ਕਰਤਾਰੋ, ਮੇਰੀ ਸੁਣ ਲੈ ਗੱਲ, ਆਹ ਸਮਾਨ ਮੈਂ ਲਾਸਟ ਵਾਰੀ ਦੇ ਰਿਹਾ ਤੈਨੂੰ, ਤੇ ਇਦੋਂ ਮੁੜ ਕੇ ਆਪਣਾ ਇਹ ਕੰਮ ਤੋਂ ਪਾਸਾ ਹੈ।
ਇੱਧਰ ਝਾਕ ਕੇ ਬੋਲ, ਕੀ ਕਿਹਾ?
ਤੇ ਯਾਰ ਉਹ ਆਪਣੇ ਪਿੰਡ ਦਾ ਜੱਗਾ ਨਹੀਂ ਸੀਗਾ, ਉਹਦੀ ਚਿੱਟੇ ਨਾਲ ਅੱਜ ਮੌਤ ਹੋ ਗਈ। ਉਹ ਇਕੱਲਾ ਕਹਿਰਾ ਮੁੰਡਾ ਸੀ, ਦੋ ਉਹਦੇ ਜਵਾਕ ਹੈ। ਮੈਨੂੰ ਇਹ ਲੱਗਿਆ ਵੀ ਆਪਾਂ ਲੋਕਾਂ ਦੇ ਘਰ ਖਰਾਬ ਕਰ ਰਹੇ ਹਾਂ।
ਮੇਰੀ ਗੱਲ ਸੁਣ ਲੈ ਇੱਕ ਬੂਟਿਆ, ਕੰਨ ਖੋਲ ਕੇ। ਇਸ ਕੰਮ ਤੇ ਲਾਇਆ ਤੂੰ ਸੀ ਮੈਨੂੰ, ਪਰ ਹਟੇਗਾ ਨਾ ਤੂੰ ਮੇਰੀ ਮਰਜ਼ੀ ਨਾਲ। ਸੁਣਦੀ ਐ ਤੈਨੂੰ?
ਨਹੀਂ, ਤੇਰੀ ਮਰਜ਼ੀ ਥੋੜੀ ਚੱਲੂ, ਮੇਰੀ ਮਰਜ਼ੀ ਹੈ ਯਾਰ, ਮੈਂ ਨਹੀਂ ਕੰਮ ਕਰਦਾ, ਬਸ ਨਹੀਂ ਕਰਦਾ।
ਚੱਲ ਫਿਰ ਹਟ ਕੇ ਵੇਖ ਲੈ। ਮੇਰਾ ਫੋਨ ਕਿੱਥੇ ਆ? ਇੱਕ ਮਿੰਟ, ਹੁਣੇ ਦਿੰਨੀ ਆ ਤੈਨੂੰ ਇਸ ਚੀਜ਼ ਦਾ ਜਵਾਬ। ਆ ਦੇਖੀ, ਬਸ ਇਹੋ ਜਿਹੀਆਂ ਦੋ ਤਿੰਨ ਵੀਡੀਓ ਮੇਰੇ ਕੋਲ ਹੋਰ ਨੇ ਤੇਰੀਆਂ, ਸਮਾਨ ਲੈਂਦੇ ਦੀਆਂ ਤੇ ਫੜਾਉਂਦੇ ਦੀਆਂ।
ਨਾ, ਤੂੰ ਮੈਨੂੰ ਬਲੈਕਮੇਲ ਕਰੇਂਗੀ ਹੁਣ?
ਅੱਛਾ, ਤੂੰ ਜਿਹੜੇ ਦਲਦਲ 'ਚ ਮੈਨੂੰ ਫਸਾਇਆ ਹੈ, ਉਸ 'ਚੋਂ ਤੈਨੂੰ ਮੈਂ ਇੰਨਾ ਸੌਖਾ ਨਿਕਲਣ ਦੇ ਦਿਆਂ? ਜੇ ਮੈਂ ਡੁੱਬੂੰਗੀ ਨਾ ਤਾਂ ਤੈਨੂੰ ਨਾਲ ਲੈ ਕੇ ਡੁੱਬੂੰਗੀ।
ਕਰਤਾਰੋ, ਰੌਲਾ ਹੌਲੀ ਪਾ, ਜੇ ਕਿਸੇ ਨੂੰ ਪਤਾ ਲੱਗ ਗਿਆ ਨਾ, ਉਹ ਨਾਲੇ ਤੈਨੂੰ ਜੇਲ੍ਹ ਪੱਕੀ ਹੈ ਤੇ ਨਾਲੇ ਜੇਲ੍ਹ ਮੈਨੂੰ ਪੱਕੀ ਹੈ। ਉਹ ਰੱਬ ਦਾ ਵਾਸਤਾ, ਜਿਵੇਂ ਤੂੰ ਕਹੇਂਗੀ।
ਯਾਰ ਇਹ ਕੰਜਰ ਦਾ ਇੱਥੇ ਕਿਵੇਂ ਬੈਠਾਗਾ? ਉੱਥੇ ਤਾਂ ਬੁੱਕੀ ਜਾਂਦਾ ਸੀ ਯਾਰ। ਇਹਦੇ ਤਾਂ ਦੋ ਚਿਹਰੇ ਲੱਗਦੇ ਆ ਮੈਨੂੰ ਯਾਰ, ਉੱਥੇ ਕਿਵੇਂ ਸੀ, ਇੱਥੇ ਕਿਵੇਂ ਯਾਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿਵੇਂ ਆਉਣਾ ਹੋਇਆ?
ਠੀਕ ਹੈ ਜੀ, ਬੜੀ ਦੁੱਖ ਦੀ ਗੱਲ ਆ, ਹੁਣ ਚਿੱਟੇ ਨਾਲ ਮੌਤ ਹੋ ਗਈ ਆਪਣੀ।
ਓਹੋ, ਦੇਖ ਦਿਓਰਾ, ਆਪਣੇ ਪਿੰਡ ਦੇ ਲੋਕਾਂ ਦਾ ਤਾਂ ਆਵਾਯੂਤ ਹੋਇਆ ਪਿਆ। ਹੁਣ ਮੈਂ ਗਰਾਰੀ ਜੀ ਨਾਲ ਹੀ ਗੱਲਾਂ ਕਰੀ ਜਾਂਦੀ ਸੀ, ਇਹ ਮੈਨੂੰ ਦੱਸਦੇ ਸੀ, ਕਹਿੰਦੇ ਉਹ ਜੱਗੇ ਦੀ ਮੌਤ ਹੋ ਗਈ। ਮੈਂ ਆਖਿਆ ਭਾਈ ਲੋਕ ਕਿਹੜਾ ਹਟਦੇ ਆ ਚਿੱਟਾ ਖਾਣੋਂ ਜਾਂ ਪੀਣੋਂ।
ਪੂਰੀ ਗੱਲ ਤਾਂ ਸੁਣ ਲਓ ਭਾਬੀ, ਆਪਣੇ ਸੱਤੇ ਦੀ ਮੌਤ ਹੋਈ ਹੈ ਚਿੱਟੇ ਨਾਲ।
ਸੱਤੇ ਦੀ?
ਹਾਂ, ਮੈਂ ਉਹਨੂੰ ਕਈ ਵਾਰੀ ਵੇਖਿਆ ਸੀ ਚਿੱਟਾ ਲਾਉਂਦੇ ਨੂੰ।
ਦਿਓਰਾ, ਤੈਨੂੰ ਵਹਿਮ ਪਿਆ ਹੋਊਗਾ, ਸੱਤਾ ਤਾਂ ਹੁਣੇ ਗਿਆ ਇੱਥੋਂ।
ਨਹੀਂ, ਉਹਨੂੰ ਮੈਂ ਪਹਿਲਾਂ ਵੀ ਬਹੁਤ ਵਾਰੀ ਵੇਖਿਆ ਸੀ, ਸਮਝਾਇਆ ਵੀ ਸੀ, ਪਰ ਉਹ ਸਮਝਿਆ ਨਹੀਂਗਾ। ਬਸ ਮੈਨੂੰ ਕਹਿੰਦਾ ਸੀ ਘਰੇ ਨਾ ਦੱਸੀ ਚਾਚਾ, ਮੈਂ ਗਾਂਹ ਨੂੰ ਨਹੀਂ ਲਾਉਂਦਾ। ਮੈਂ ਕਿਹਾ ਚੱਲ ਕੋਈ ਨਹੀਂ, ਹਟ ਜਾਊਗਾ, ਪਰ ਉਹ ਨਹੀਂ ਹਟਿਆ।
ਤੂੰ ਛੋਟੇ ਭਾਈ ਜਾ, ਅਸੀਂ ਧੰਨਵਾਦ ਤੇਰਾ।
ਬੁੱਟਿਆ, ਜੇ ਤੂੰ ਮੈਨੂੰ ਗਲਤ ਰਾਹ ਪਾਇਆ ਨਾ, ਤਾਂ ਮੈਂ ਇਸ ਦਲਦਲ ਵਿੱਚ ਉਤਰੀ। ਮੈਨੂੰ ਲੱਗਦਾ ਮੈਂ ਲੋਕਾਂ ਵਾਸਤੇ ਮਾੜਾ ਕਰਦੀ ਸੀ ਤੇ ਮੇਰਾ ਆਪਦਾ ਘਰ ਪੱਟਿਆ ਗਿਆ। ਸਾਰਾ ਕੁਝ ਤੇਰੇ ਕਰਕੇ ਹੋਇਆ।